बाद पर Lakshmi Ladies Club में हमने द- आज ही Lohri सेलिब्रेट किया और बड़े ही धूमधाम से किया है। लोग प्रॉपर पंजाबी अटायर में यहाँ पे आए हुए हैं। उनको मूंगफली, अ, गुड़, हमने हर किसी को वो पैकेट्स बना के डिस्ट्रीब्यूट किए हैं।
ਅੱਜ ਤਾਂ Lakshmi Ladies Club ਦੇ ਬੱਲੇ ਬੱਲੇ ਹੈ ਜੀ। ਅਸੀਂ ਮੈਂਬਰਸ ਨੂੰ ਬਹੁਤ ਅੱਛੀ ਗਿਫਟਸ ਦੇ ਰਹੇ ਹਾਂ, ਮੂੰਗਫਲੀ, ਰਿਓੜੀਆਂ ਔਰ Lohri ਵੀ ਮਨਾ ਰਹੇ ਹਾਂ। ਬਹੁਤ ਅੱਛੀ ਪਰਫਾਰਮੈਂਸ ਹੈ। ਗਿੱਧਾ ਜਿਹੜਾ ਕਿ ਮੈਨੂੰ ਬਿਲਕੁਲ ਨਹੀਂ ਆਉਂਦਾ। ਸ- ਸਾਰੇ ਪੰਜਾਬੀ ਵਿਰਸੇ ਨੂੰ ਅਸੀਂ ਦੁਬਾਰਾ ਜ਼ਿੰਦਾ ਕਰ ਰਹੇ ਹਾਂ।
ਪੁਰਾਣੇ ਰਿਵਾਜ ਸੀ ਕਿ ਮੁੰਡਿਆਂ ਦੀ ਹੀ Lohri ਹਮੇਸ਼ਾ ਕੀਤੀ ਜਾਂਦੀ ਸੀ, ਪਰ ਅਸੀਂ ਹੁਣ ਬਿਲਕੁਲ ਚੇਂਜ ਕਰ ਦਿੱਤਾ। ਇੱਥੇ ਧੀਆਂ ਦੀ ਵੀ Lohri ਮਨਾਈ ਜਾਂਦੀ ਹੈ ਤੇ ਅੱਜ ਸਾਡੇ ਇੱਥੇ ਅ, ਅਸੀਂ ਅ, Lohri ਦਾ ਪ੍ਰੋਗਰਾਮ ਕਰ ਰਹੇ ਹਾਂ। ਉਹਦੇ ਵਿੱਚ ਮੈਂ ਗਿੱਧੇ 'ਚ ਪਾਰਟੀਸਪੇਟ ਕੀਤਾ ਸੀ ਔਰ ਹੋਰ ਵੀ ਬਹੁਤ ਸਾਰਾ ਅ, ਪ੍ਰੋਗਰਾਮ ਹੋਏ, ਅ, ਤੰਬੋਲਾ ਗੇਮਸ, ਹੋਰ ਗੇਮਸ ਕਰਾਈਆਂ ਗਈਆਂ, ਬੋਨ ਫਾਇਰ ਕੀਤਾ। ਇੰਨੀ ਅੱਛੀ ਕਾਈਟਸ ਦੀ ਡੈਕੋਰੇਸ਼ਨ ਕੀਤੀ ਹੋਈ ਹੈ, ਤਾਂ ਸਾਰੇ ਮੈਂਬਰਸ ਨੇ ਬਹੁਤ ਅੱਜ ਇੰਜੋਏ ਕੀਤਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਗੱਲ ਕਰੀਏ Lakshmi Ladies Club ਦੀ ਤਾਂ ਬਹੁਤ ਧੂਮਧਾਮ ਦੇ ਨਾਲ ਅੱਜ Lohri ਸੈਲੀਬ੍ਰੇਟ ਕੀਤੀ ਗਈ। ਸਾਡੇ ਨਾਲ ਗੱਲ ਕਰੀਏ ਮੌਜੂਦ ਨੇ ਉਮਾ ਗੁਪਤਾ ਜੀ, ਤੇ ਜਾਣਦੇ ਕਿਸ ਪ੍ਰਕਾਰ ਦੇ ਨਾਲ ਉਹਨਾਂ ਨੇ ਮੈਂਬਰਸ ਨਾਲ ਮਿਲ ਜੁਲ ਕੇ ਜਿਹੜਾ ਵਾ Lohri ਸੈਲੀਬ੍ਰੇਟ ਕੀਤੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤ ਸ਼੍ਰੀ ਅਕਾਲ जी, मैं Uma Gupta, vice president, Lakshmi Ladies Club. अ, जैसे कि आप सबको पता है, Lohri आने वाली है दो दिन के बाद, पर Lakshmi Ladies Club में हमने द- आज ही Lohri सेलिब्रेट किया और बड़े ही धूमधाम से किया है। लोग प्रॉपर पंजाबी अटायर में यहाँ पे आए हुए हैं। उनको मूंगफली, अ, गुड़, हमने हर किसी को वो पैकेट्स बना के डिस्ट्रीब्यूट किए हैं। उसके बाद हमने अ, गिद्दे का जो प्रोग्राम रखा है, वो उसमें सबने पा- लोग, हमारे मेंबर्स ने पार्टिसिपेट किया है। जागो निकाली गई है, बॉन फायर है, मतलब जो Lohri में सब कुछ होता है ना, वो हमने सब कुछ यहाँ लोगों को इंजॉय करवाया अच्छे से। आप मेरे पीछे देख सकते हैं, डेकोरेशन भी अकॉर्डिंग टू थीम, काइट्स हैं, सब कुछ है। मतलब मेरा खुद का गेटअप Lohri के थीम के अकॉर्डिंग है। तो हम मैं तो सबको यही विश करना चाहती हूँ कि सब बड़े अच्छे से Lohri को धूमधाम से मनाएं। हैप्पी Lohri।
ਹਾਂਜੀ, ਅੱਜ ਕਿੱਦਾਂ ਤੁਸੀਂ ਫਿਰ Lohri ਸੈਲੀਬ੍ਰੇਟ ਕੀਤੀ, ਕਿੰਨੇ ਧੂਮ ਮਚਾਈ ਅੱਜ ਫੰਕਸ਼ਨ ਦੇ ਵਿੱਚ?
ਅੱਜ ਤਾਂ Lakshmi Ladies Club ਦੇ ਬੱਲੇ ਬੱਲੇ ਹੈ ਜੀ। ਅਸੀਂ ਮੈਂਬਰਸ ਨੂੰ ਬਹੁਤ ਅੱਛੀ ਗਿਫਟਸ ਦੇ ਰਹੇ ਹਾਂ, ਮੂੰਗਫਲੀ, ਰਿਓੜੀਆਂ ਔਰ Lohri ਵੀ ਮਨਾ ਰਹੇ ਹਾਂ। ਬਹੁਤ ਅੱਛੀ ਪਰਫਾਰਮੈਂਸ ਹੈ। ਗਿੱਧਾ ਜਿਹੜਾ ਕਿ ਮੈਨੂੰ ਬਿਲਕੁਲ ਨਹੀਂ ਆਉਂਦਾ।
ਸ- ਸਾਰੇ ਪੰਜਾਬੀ ਵਿਰਸੇ ਨੂੰ ਅਸੀਂ ਦੁਬਾਰਾ ਜ਼ਿੰਦਾ ਕਰ ਰਹੇ ਹਾਂ। ਪੰਜਾਬੀ ਹੀ ਪੰਜਾਬਣਾ ਪੰਜਾਬੀਆਂ ਦੀ ਤਰ੍ਹਾਂ ਹੀ ਤਿਆਰ ਹੋਈ ਹੈ ਔਰ ਅ, ਬਹੁਤ ਅੱਛੇ ਸਟਾਲਸ ਲੱਗੇ ਆ, ਸ਼ਾਪਿੰਗ ਕਰਨ, ਲੋਹੜੀ ਮਨਾਉਣ, ਫਿਰ ਤੇਰਾਂ ਤਰੀਕ ਨੂੰ ਆਪਣੇ ਘਰਾਂ 'ਚ ਲੋਹੜੀ ਮਨਾਉਣ।
ਹਾਂਜੀ, ਕਿਸ ਪ੍ਰਕਾਰ ਨਾਲ ਇਹ ਲੋਹੜੀ ਸੈਲੀਬ੍ਰੇਟ ਕੀਤੀ, ਕਿੱਦਾਂ ਕਿੰਨਾ ਧੂਮ ਮਚਾਈ ਤੁਸੀਂ ਅੱਜ ਲੋਹੜੀ ਸੈਲੀਬ੍ਰੇਸ਼ਨ ਤੇ?
ਤੁਸੀਂ ਜਿਵੇਂ ਦੇਖ ਸਕਦੇ ਹੋ, ਅੱਜ ਕਿੰਨੀ ਧੂਮਾਂ ਨਾਲ ਲੋਹੜੀ ਮਨਾਈ ਜਾ ਰਹੀ ਹੈ। ਪਹਿਲਾਂ ਤਾਂ ਸਭ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਸ਼ੁਭਕਾਮਨਾਏਂ ਤੇ ਲੋਹੜੀ ਦੀ ਵੀ ਬਹੁਤ-ਬਹੁਤ ਮੁਬਾਰਕਾਂ ਸਭ ਨੂੰ। ਜਿਨ੍ਹਾਂ ਦੇ ਘਰ ਧੀਆਂ ਹੋਈਆਂ ਹੈ, ਉਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਬਹੁਤ ਜੋਰਾਂ ਸ਼ੋਰਾਂ ਨਾਲ ਗਿੱਧਾ ਪਾਇਆ ਹੈ, ਇੱਕ ਸਕਿਟ ਕਰਾਈ ਗਈ ਹੈ ਤੇ ਬਹੁਤ ਸਾਰੇ ਸਟਾਲਸ ਲੱਗੇ ਹੋਏ ਹੈ ਤੇ ਬਹੁਤ ਅੱਛਾ ਗਰਮਾ ਗਰਮ ਖਾਣਾ ਪੀਣਾ ਹੈ, ਤਾਂ ਸਾਰੇ ਬੜੇ ਇੰਜੋਏ ਕਰ ਰਹੇ ਤੇ ਬੜੇ ਇੰਜੋਏ ਕਰ ਰਹੇ ਲੋਕ।
ਅਰੇ ਵਾਹ!
ਮੌਸਮ ਬਹੁਤ ਸੁਹਾਣਾ ਹੈ ਤੇ ਅੱਜ ਅਸੀਂ ਲੋਹੜੀ ਵੀ ਬਾਲਾਂਗੇ ਤੇ ਢੋਲ ਵਾਲਾ ਵੀ ਬੁਲਾਇਆ ਹੋਇਆ ਤੇ ਖੂਬ ਗਿੱਧਾ ਪਾਵਾਂਗੇ ਤੇ ਧੂਮਾਂ ਮਚਾਵਾਂਗੇ ਤੇ ਆਪਣੇ ਪੰਜਾਬੀ ਕਲਚਰ ਦੇ ਵਿਰਸੇ ਨੂੰ ਉਜਵਲ ਕਰਾਂਗੇ। Thank ਮੈਂ ਸਭ ਨੂੰ ਲੋਹੜੀ ਦੀ ਬਹੁਤ-ਬਹੁਤ ਮੁਬਾਰਕਾਂ ਦਊਂਗੀ ਔਰ ਮੈਂ ਕਹੂੰਗੀ ਸਿਰਫ ਮੁੰਡਿਆਂ ਦੀ ਲੋਹੜੀ ਨਾ ਮਨਾਓ, ਆਪਾਂ ਧੀਆਂ ਦੀ ਲੋਹੜੀ ਪਹਿਲਾਂ ਤੋਂ ਲੋਕ ਬਹੁਤ ਮਨਾਉਣ ਲੱਗ ਗਏ, ਪਰ ਧੀਆਂ ਵੀ ਉਹੀ ਕੁੱਖ ਨਾਲ ਜਨਮ ਤੇ ਉਹੀਓ ਪੇਨ ਲੈ ਕੇ ਪੈਦਾ ਹੁੰਦੀਆਂ ਜਿਵੇਂ ਮੁੰਡੇ ਹੁੰਦੇ ਆ।
ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਥੋੜ੍ਹੀ ਜਿਹੀ ਸੋਚ ਹੋਰ ਬਦਲਣੀ ਚਾਹੀਦੀ ਹੈ ਔਰ ਮੈਂ ਚਾਹੁੰਦੀ ਕਿ ਮੇਰੇ ਪੰਜਾਬ ਵਿੱਚ ਮਤਲਬ ਕੁੜੀਆਂ ਬਹੁਤ ਰਾਈਜ਼ ਕਰਨ, ਬਹੁਤ ਜ਼ਿਆਦਾ ਉਜਵਲ ਹੋਣ। Thank you so much.
ਹਾਂਜੀ, ਕੀ ਨਾਂ ਤੁਹਾਡਾ?
Vanita Trehan, I'm joint secretary of Lakshmi Ladies Club. ਅੱਜ ਅਸੀਂ ਇੱਥੇ ਲੋਹੜੀ ਦਾ ਪ੍ਰੋਗਰਾਮ ਸੈਲੀਬ੍ਰੇਟ ਕਰ ਰਹੇ ਹਾਂ ਤੇ ਇੱਥੇ ਧੀਆਂ ਦੀ ਲੋਹੜੀ ਵੀ ਮਨਾਈ ਜਾ ਰਹੀ ਹੈ। ਜਿਹੜੇ ਪੁਰਾਣੇ ਰਿਵਾਜ ਸੀ ਕਿ ਮੁੰਡਿਆਂ ਦੀ ਹੀ ਲੋਹੜੀ ਹਮੇਸ਼ਾ ਕੀਤੀ ਜਾਂਦੀ ਸੀ, ਪਰ ਅਸੀਂ ਹੁਣ ਬਿਲਕੁਲ ਚੇਂਜ ਕਰ ਦਿੱਤਾ, ਇੱਥੇ ਧੀਆਂ ਦੀ ਵੀ ਲੋਹੜੀ ਮਨਾਈ ਜਾਂਦੀ ਹੈ। ਤੇ ਅੱਜ ਸਾਡੇ ਇੱਥੇ ਅ, ਅਸੀਂ ਅ, ਲੋਹੜੀ ਦਾ ਪ੍ਰੋਗਰਾਮ ਕਰ ਰਹੇ ਹਾਂ। ਉਹਦੇ ਵਿੱਚ ਮੈਂ ਗਿੱਧੇ 'ਚ ਪਾਰਟੀਸਪੇਟ ਕੀਤਾ ਸੀ ਔਰ ਹੋਰ ਵੀ ਬਹੁਤ ਸਾਰਾ ਅ, ਪ੍ਰੋਗਰਾਮ ਹੋਏ, ਅ, ਤੰਬੋਲਾ ਗੇਮਸ, ਹੋਰ ਗੇਮਸ ਕਰਾਈਆਂ ਗਈਆਂ, ਬੋਨ ਫਾਇਰ ਕੀਤਾ, ਇੰਨੀ ਅੱਛੀ ਕਾਈਟਸ ਦੀ ਡੈਕੋਰੇਸ਼ਨ ਕੀਤੀ ਹੋਈ ਹੈ, ਤਾਂ ਸਾਰੇ ਮੈਂਬਰਸ ਨੇ ਬਹੁਤ ਅੱਜ ਇੰਜੋਏ ਕੀਤਾ। Thank you so much.
ਸਭ ਲੁਧਿਆਣੇ ਵਾਸੀਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਔਰ ਹੈਪੀ ਲੋਹੜੀ। ਮੈਂ ਲਕਸ਼ਮੀ ਲੇਡੀਜ਼ ਕਲੱਬ ਦੀ ਟ੍ਰੈਜਰਰ ਹਾਂ ਇਸ ਵਕਤ। My name is Ritu Arora. ਅ, ਅਸੀਂ ਅੱਜ ਸਾਰੇ ਇੱਥੇ ਬਹੁਤ ਇੰਜੋਏ ਕਰ ਰਹੇ ਹਾਂ ਕਲੱਬ ਵਿੱਚ, ਕਿਉਂਕਿ ਕਰ ਚੁੱਕੇ ਹਾਂ ਐਕਚੁਅਲੀ, ਬੇਸਿਕਲੀ ਤੇ ਬਹੁਤ ਜ਼ਿਆਦਾ ਅਸੀਂ ਇੰਜੋਏ ਕਰ ਚੁੱਕੇ ਹਾਂ। ਸਾਡੇ ਕਲੱਬ ਵਿੱਚ ਤੰਬੋਲਾ ਵੀ ਖੇਲਿਆ ਜਾਂਦਾ ਹਰ ਵਾਰੀ ਔਰ ਬੜੇ ਅੱਛੇ ਗਿਫਟਸ ਕਰਦੇ ਹਾਂ। ਔਰ ਅੱਜ ਲੋਹੜੀ ਦੇ ਤਿਉਹਾਰ ਤੇ ਅਸੀਂ ਲੋਹੜੀ ਵੀ ਬਾਲੀ ਹੈ ਤੇ ਨਾਲ ਅਸੀਂ ਕਾਈਟਸ ਦੇ ਨਾਲ ਤੇ ਬੜੀ ਅੱਛੀ ਅੱਛੀ ਡੈਕੋਰੇਸ਼ਨਸ ਕੀਤੀਆਂ ਨੇ ਔਰ ਆਪ ਟੀਮ ਨੇ ਮਿਲ ਕੇ ਕੀਤੀ ਹੈ ਔਰ ਗਿੱਧਾ ਵੀ ਪਾਇਆ, ਭੰਗੜਾ, ਗਿੱਧਾ, ਸਭ ਕੁਝ ਅਸੀਂ ਇੱਥੇ ਕਰ ਰਹੇ ਹਾਂ ਔਰ ਬਹੁਤ ਇੰਜੋਏ ਕਰ ਰਹੇ ਹਾਂ। ਸਾਰੇ ਲੋਕਾਂ ਨੂੰ ਇਹ ਇਸ ਸਾਲ ਬਹੁਤ ਬਹੁਤ ਮੁਬਾਰਕ। Happy Lohri to everyone.
Happy Lohri.
ਔਰ ਅਸੀਂ ਚਾਹੁੰਦੇ ਹਾਂ ਅੱਗੋਂ ਵੀ ਅੱਛੇ ਅੱਛੇ ਅਸੀਂ ਪ੍ਰੋਗਰਾਮਸ ਦਿਖਾਉਂਦੇ ਰਹੀਏ, ਕਰਦੇ ਰਹੀਏ। Thank you.
Thank you ਜੀ, thank you so much. ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਅੱਜ ਤੁਸੀਂ ਲਕਸ਼ਮੀ ਲੇਡੀਜ਼ ਕਲੱਬ ਆਏ ਹੋ ਲੋਹੜੀ ਦੇ ਸੈਲੀਬ੍ਰੇਸ਼ਨ ਤੇ, ਕੀ ਕਹਿਣਾ ਚਾਹੋਗੇ ਇਸ ਮੌਕੇ?
ਅੱਜ ਬੜਾ ਚੰਗਾ ਲੱਗਿਆ ਲਕਸ਼ਮੀ ਲੇਡੀਜ਼ ਕਲੱਬ, ਕਿਉਂਕਿ ਬੜੀ ਫੇਮਸ ਕਲੱਬ ਹੈ ਲੁਧਿਆਣੇ ਦੀ, ਤੇ ਇੱਥੇ ਕਿਸ ਤਰ੍ਹਾਂ ਸਾਡੀਆਂ ਮਹਿਲਾਵਾਂ ਬੇਟੀਆਂ ਭੈਣਾਂ ਇਕੱਠੇ ਬੈਠ ਕੇ ਜਿੱਥੇ ਇੰਜੋਏ ਕਰਦੇ ਨੇ, ਉੱਥੇ ਮੈਂ ਸਮਝਦਾ ਸ਼ਹਿਰ ਦੇ ਲਈ ਵੀ ਵਿਚਾਰਾਂ ਕਰਦੀਆਂ ਨੇ। ਇਹ ਇੱਕ ਕਿਉਂਕਿ ਅੱਜ ਸਮਾਂ ਹੀ ਐਸਾ ਚੱਲਦਾ ਜਿੱਥੇ ਤੁਸੀਂ ਕਿਸੇ ਕਲੱਬ ਦੇ ਵਿੱਚ ਕਿਤੇ ਮੈਂਬਰ ਹੋ, ਕਿਤੇ ਬੈਠ ਕੇ ਕੋਈ ਉਹ ਜਿਹੜੀ ਡਿਸਕਸ਼ਨ ਕਰਦੇ ਹੋ ਤੇ ਤੁਹਾਡੀ ਉਮਰ ਵੀ ਵੱਧਦੀ ਹੈ ਤੇ ਤੁਹਾਨੂੰ ਅੱਛਾ ਵੀ ਲੱਗਦਾ।
ਜੀ
ਅੱਛਾ, ਸਾਡੇ ਬੇਟੀ ਉਮਾ ਜੀ ਤੇ ਇਹਨਾਂ ਵਾਈਸ ਪ੍ਰੈਜ਼ੀਡੈਂਟ ਨੇ ਇੱਥੇ, ਤੇ ਬੜੀ ਵੱਡੀ ਮੈਂ ਸਮਝਦਾ ਜਿਹੜੀ ਐਸੋਸੀਏਸ਼ਨ ਹੈ, ਐਸੋਸੀਏਸ਼ਨ ਦੇ ਵਿੱਚ ਤੁਹਾਨੂੰ ਬਹੁਤ ਕੁਝ ਮਿਲਦਾ ਤੇ ਬੜੀ ਅੱਛੀ ਸੋਚ।
ਜੀ
ਅਸੀਂ ਧੀਆਂ ਦੀ ਲੋਹੜੀ ਮਨਾਉਂਦੇ ਹਾਂ ਕਿਉਂਕਿ ਲੇਡੀਜ਼ ਨਾਲ ਹੀ ਸੰਬੰਧਿਤ ਹੈ ਸਾਰਾ, ਤੇ ਅੱਜ ਅਸੀਂ ਉਹ ਇਨਵੀਟੇਸ਼ਨ ਦੇਣ ਆਏ ਸੀ ਤੇ ਸਾਰਿਆਂ ਨੇ ਬੜੇ ਹੱਸ ਕੇ ਕਬੂਲ ਕੀਤਾ ਕਿ ਅਸੀਂ ਅੱਜ ਇਹ ਵੀ ਲੋਹੜੀ ਸੈਲੀਬ੍ਰੇਟ ਇੱਥੇ ਕਰ ਰਹੇ ਨੇ ਕਿ ਅਸੀਂ ਉਸ ਲੋਹੜੀ ਤੇ ਜ਼ਰੂਰ ਆਵਾਂਗੇ। ਕੱਲ੍ਹ ਦਾ ਹੀ ਪ੍ਰੋਗਰਾਮ ਹੈ, ਕੱਲ੍ਹ ਗਿਆਰਾਂ ਤਰੀਕ ਸਵੇਰੇ ਗਿਆਰਾਂ ਵਜੇ ਤੋਂ ਜਦੋਂ ਤੱਕ ਆਡੀਅੰਸ ਕਹੇਗੀ, ਰਾਤ ਦਾ ਜਿੰਨੇ ਵੀ ਵਜਾ ਲੈਣ, ਤੇ ਅਸੀਂ ਇਹ ਸਮਾਗਮ ਕਰਨ ਜਾ ਰਹੇ ਹਾਂ। Lakshmi Ladies Club ਨੂੰ ਸੱਦਾ ਦਿੱਤਾ ਗੁਰੂ ਨਾਨਕ ਭਵਨ ਦੇ ਵਿੱਚ, ਪੰਜਾਬੀ ਭਵਨ ਦੇ ਨਾਲ ਉੱਥੇ ਸਮਾਗਮ ਹੋ ਰਿਹਾ। ਤੇ ਮੈਂ ਸਮਝਦਾ ਜਿੱਥੇ ਲੁਧਿਆਣੇ ਦੀਆਂ ਮੇਰੀਆਂ ਸਤਿਕਾਰਯੋਗ ਭੈਣਾਂ, ਬੇਟੀਆਂ, ਮਾਤਾਵਾਂ ਇਸ ਸਮਾਗਮ ਦੇ ਵਿੱਚ ਹਿੱਸਾ ਲੈਣਗੀਆਂ, ਕਿਉਂਕਿ ਇੱਥੇ ਅਸੀਂ ਇੱਕ ਟ੍ਰੈਡੀਸ਼ਨਲ ਜਿੱਥੇ ਸਵਾ ਸੌ ਉਹਨਾਂ ਬੱਚੀਆਂ ਨਾਲ ਲੋਹੜੀ ਮਨਾ ਰਹੇ ਹਾਂ ਜਿਨ੍ਹਾਂ ਦਾ ਜਨਮ ਦੋ ਹਜ਼ਾਰ ਤੇਈ 'ਚ ਹੋਇਆ, ਕਿਸੇ ਦੀ ਉਮਰ ਦੋ ਮਹੀਨੇ ਹੈ, ਤਿੰਨ ਮਹੀਨੇ ਹੈ, ਚਾਰ ਮਹੀਨੇ ਹੈ, ਪੰਜ ਮਹੀਨੇ, ਇਸ ਤਰ੍ਹਾਂ ਉਹ ਬੱਚੀਆਂ ਨੂੰ ਅਸੀਂ ਸ਼ਗਨ ਵੀ ਦੇਵਾਂਗੇ, ਸੂਟ ਵੀ ਦੇਵਾਂਗੇ, ਖਿਡੌਣੇ ਵੀ ਦੇਵਾਂਗੇ, ਮਠਿਆਈ ਵੀ ਦੇਵਾਂਗੇ, ਮਾਤਾ ਨੂੰ ਸੂਟ ਵੀ ਦੇਵਾਂਗੇ, ਮੈਡਲ ਵੀ ਪਾਵਾਂਗੇ। ਇਹ ਇੰਨੀਆਂ ਆਈਟਮਾਂ ਉਹਨਾਂ ਨੂੰ ਬੱਚਿਆਂ ਨੂੰ ਦਿੱਤੀਆਂ ਜਾਣਗੀਆਂ। ਅਸਲੀ ਹੈ ਕਿ ਲੋਹੜੀ ਉਹਨਾਂ ਨਾਲ। ਬਾਕੀ ਉੱਥੇ ਗਿੱਲ ਹਰਦੀਪ ਵਰਗੇ ਬੜੇ ਫੇਮਸ ਆਰਟਿਸਟ, ਹੋਰ ਰਵਿੰਦਰ ਜੀ, ਸੁੱਖੀ ਜੀ, ਸਾਰੇ ਹੀ ਬੜੇ ਅਮਰੀਕਾ ਤੋਂ ਆਰਟਿਸਟ ਆ ਰਿਹਾ ਕਿ ਉਹ ਸਾਰੇ ਹਿੱਸਾ ਲੈਣਗੇ। ਸਾਡੀ ਸਰਬਜੀਤ ਮੰਗਟ ਗਿੱਧਿਆਂ ਦੀ ਰਾਣੀ, ਤੇ ਉਹ ਗਿੱਧੇ ਦੇ ਜੌਹਰ ਦਿਖਾਏਗੀ।
ਜੀ ਜੀ
ਤੁਸੀਂ ਦੇਖਣਾ ਸਾਰਾ ਬੜਾ ਅੱਛਾ ਪ੍ਰੋਗਰਾਮ ਹੋਏਗਾ। ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਵੀ ਸੱਦਾ ਦਿੰਦਾ, ਆਓ ਗਿਆਰਾਂ ਤਰੀਕ ਨੂੰ, ਕਿਉਂਕਿ ਮੈਂ ਇਕੱਲਾ ਨਹੀਂ, ਆਪਾਂ ਸਾਰੇ ਉਹ ਲੋਹੜੀ ਇੱਕ ਸਮਾਜਿਕ ਤੌਰ ਤੇ ਅਸੀਂ ਇਹ ਮਨਾ ਰਹੇ ਹਾਂ, ਨਾ ਕਿ ਇੱਥੇ ਕਿਸੇ ਦਾ ਕੋਈ ਭੇਦਭਾਵ ਨਹੀਂ।
ਜੀ
ਕੋਈ ਵੀ ਆਪਣੀ ਬੱਚੀ ਦਾ ਨਾਂ ਲਿਖਾਉਂਦਾ ਉਹ ਸਾਡੇ ਸ਼ਾਮਲ ਹੈ। ਤੇ ਅੱਜ ਸੱਦਾ ਦੇਣ ਆਏ ਹਾਂ ਕਿਉਂਕਿ ਆਪਾਂ ਇਹ ਹੈ ਕਿ ਅਸੀਂ ਜਿੱਥੇ ਸਾਡਾ ਸਮਾਜ ਬੜਾ ਜਿੱਥੇ ਅਮੀਰ ਵਿਰਸੇ ਦੇ ਮਾਲਕ ਹੈ, ਕਿਤੇ ਨਾ ਕਿਤੇ ਉਹ ਵਿਰਸੇ ਨੂੰ ਕਲੰਕਿਤ ਵੀ ਕਰਦੀਆਂ ਨੇ ਸਮਾਜਿਕ ਦੀਆਂ ਸਮਾਜ ਦੀਆਂ ਕੁਰੀਤੀਆਂ।
ਜੀ
ਉਹਨਾਂ ਕੁਰੀਤੀਆਂ ਜਿਹੜੀਆਂ ਧੱਬਾ ਲਾਉਂਦੀਆਂ ਨੇ, ਉਹ ਧੱਬੇ ਧੋਣ ਦੀ ਕੋਸ਼ਿਸ਼ ਮਾਲਵਾ ਸੱਭਿਆਚਾਰਕ ਮੰਚ ਕਰ ਰਿਹਾ। ਅਠਾਈ ਸਾਲ ਤੋਂ ਤੀਆਂ ਦੀ ਲੋਹੜੀ ਜਗਦੇਵ ਸਿੰਘ ਜੱਸੋਵਾਲ ਜੀ ਦੀ ਸਰਪ੍ਰਸਤੀ ਹੇਠ ਮੰਡੀ ਮੁੱਲਾਂਪੁਰ ਤੋਂ ਸ਼ੁਰੂ ਕੀਤੀ ਸੀ। ਉਤਸ਼ਾਹ ਮਿਲਦਾ, Ludhiana ਨਿਵਾਸੀਆਂ ਦਾ ਪਿਆਰ ਮਿਲਦਾ, ਸਤਿਕਾਰ ਮਿਲਦਾ, ਅਸ਼ੀਰਵਾਦ ਮਿਲਦਾ, ਬੜੀ ਖੁਸ਼ੀ ਹੁੰਦੀ ਆ।
ਜੀ,
ਆਓ ਕੱਲ੍ਹ ਨੂੰ ਸਾਰੇ Ludhiana ਨਿਵਾਸੀ ਮਿਲ ਕੇ ਤੀਆਂ ਦੀ ਲੋਹੜੀ ਮਨਾਈਏ। ਬਹੁਤ ਬਹੁਤ ਧੰਨਵਾਦ।
Thank you. ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਉਹ ਜੁੜੇ ਰਹੋ Ludhiana Live ਦੇ ਨਾਲ।